ਇਹ ਹਾਲ ਅੱਜ ਕੱਲ੍ਹ Punjab ਦਾ ਹੈ। ਲੁੱਟਾਂ ਖੋਹਾਂ ਅਤੇ ਕਤਲੋ ਗਾਰਤ ਹੁਣ ਨਿੱਤ ਦਾ ਵਰਤਾਰਾ ਹੈ, ਜੋ ਕਾਨੂੰਨ ਵਿਵਸਥਾ ਦਾ ਮੂੰਹ ਚਿੜਾ ਰਿਹਾ ਹੈ। ਤਾਜ਼ਾ ਮਾਮਲਾ Tarn Taran ਤੋਂ ਸਾਹਮਣੇ ਆਇਆ ਹੈ। ਇੱਥੇ ਕਾਰ ਵਿੱਚ ਆਏ ਲੁਟੇਰਿਆਂ ਨੇ ਪੰਪ ਮਾਲਕ ਨੂੰ ਗੋਲੀ ਮਾਰ ਕੇ ਲੱਖਾਂ ਰੁਪਏ ਦੀ ਲੁੱਟ ਕੀਤੀ ਹੈ। ਮੁਲਜ਼ਮ ਤੇਲ ਪਵਾਉਣ ਦੇ ਬਹਾਨੇ ਪੰਪ ਤੇ ਆਏ ਸਨ। ਪੰਜੇ ਲੁਟੇਰੇ ਕਾਰ ਵਿੱਚ ਉਤਰੇ ਅਤੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜਦੋਂ ਲੁਟੇਰਿਆਂ ਨੇ ਪੰਪ ਮਾਲਕ ਤੋਂ ਕੈਸ਼ ਮੰਗਿਆ ਤਾਂ ਅੱਗੋਂ ਇਨਕਾਰ ਕਰਨ ਤੇ ਮੁਲਜ਼ਮਾਂ ਨੇ ਪੰਪ ਮਾਲਕ ਦੀ ਲੱਤ ਵਿੱਚ ਗੋਲੀ ਮਾਰ ਦਿੱਤੀ ਅਤੇ ਕੈਸ਼ ਲੁੱਟ ਕੇ ਫਰਾਰ ਹੋ ਗਏ।
ਤੇ ਮੇਰਾ ਨਾਮ ਕਰਨ ਹੈ, ਮੈਂ ਨਾਇਰਾ ਪੰਪ 'ਤੇ ਡਿਊਟੀ ਕਰਨ ਦਿਆਂ ਹਾਂ ਅਤੇ ਡੀਜ਼ਲ ਪਾਉਣ ਆਏ, ਗੱਡੀ ਲੁੱਟ ਮਾਰ ਕਰਕੇ ਅੰਦਰੋਂ ਅਤੇ ਉਹ ਪੰਜ ਚਾਰ ਜਣੇ ਹੈਗੇ ਸਰ, ਉਹਨਾਂ ਲੁੱਟ ਮਾਰ ਕਰਕੇ ਅਤੇ ਅੰਦਰੋਂ ਕੈਸ਼ ਕੂਸ਼ ਲੈ ਗਏ ਬਹੁਤ, ਚਾਬੀ ਲੈ ਕੇ।
ਕਿੰਨੇ ਜਣੇ? ਕਿੰਨਾ ਕੈਸ਼ ਕਿੰਨਾ
ਹਾਂਜੀ, ਕੈਸ਼ ਦਾ ਨਹੀਂ ਸਰ ਪਤਾ, ਪਤਾ ਹੀ ਨਹੀਂ ਕਿੰਨਾ ਪਿਆ ਹੁੰਦਾ।
ਆਈਡੀਆ?
ਗੋਲੀ ਕਿਹਦੇ ਲੱਗੀ?
ਅੱਗੋਂ ਬਾਊ ਦੇ ਗੋਲੀ ਮਾਰ ਗਏ। ਹਾਂਜੀ ਹਾਂਜੀ, ਮਾਲਕ ਹੀ, ਪੰਪ ਦਾ ਮਾਲਕ ਹੀ।
ਕੌਣ ਸੀਗਾ ਉਹ? ਮਾਲਕ? ਬੰਦੇ ਕਿਹਨੂੰ ਭੱਜੇ?
ਬੰਦੇ ਐ ਨੂੰ ਜੰਡਿਆਲੇ ਰੋਡ ਨੂੰ ਗਏ, ਇੱਧਰਲੀ ਸਾਈਡ ਨੂੰ।
ਪਰ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station, Jandiala road, Tarn Taran Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੀ ਸਵਿਫਟ ਕਾਰ 'ਚ ਆਏ ਡੇ ਅਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਆ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, 3 ਤੋਂ 5 ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੀ ਕਦੀ ਵਾਰਦਾਤ ਹੋਣ ਦੇ ਚਾਂਸਿਸ ਨਹੀਂ। ਦਿਨ ਦਿਹਾੜੇ ਦਾ ਇੱਥੇ ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨਹੀਂ। 8-7 ਸਾਲ ਹੋ ਗਏ ਸਾਨੂੰ ਚਲਾਉਂਦੇ ਪੰਪ।
ਕੀ ਡਿਮਾਂਡ ਕਰਦੇ ਜੀ? ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਅਤੇ ਜੋ ਸਾਡੇ ਵਾਸਤੇ ਕਰ ਸਕਦੇ ਕਰੋ ਪਲੀਜ਼।
ਇਹ ਕਿਹੜੀ ਲੋਕੇਸ਼ਨ ਆ?
ਇੱਥੇ ਨਾ ਕਰੀਬ 4:45 ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ 'ਤੇ ਆਏ ਸੀ ਅਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਅਤੇ ਲੁੱਟ ਕਰਕੇ ਲੈ ਗਏ। ਅਮਾਊਂਟ ਅਜੇ ਕਲੀਅਰ ਨਹੀਂ, ਉਹ ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ, ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਨਾਕੇ ਅਲਰਟ ਕਰਵਾ ਦਿੱਤੇ ਨੇ। CCTV footage ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ।